ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਗੁੱਡ ਮਾਰਨਿੰਗ। ਕੀ ਹਾਲ ਚਾਲ ਆ? ਤੇ ਆਪਾਂ ਤੁਰੇ ਜਾਂਦੇ ਆ ਬਾਹਰ ਨੂੰ ਤੇ ਸਵੇਰ ਸਵੇਰ ਦਾ ਟਾਈਮ ਆ ਤੇ ਦੇਖੋ ਬਾਰਿਸ਼ ਆ ਗਈ ਤੇ ਕੁਲਬੀਰ ਹੋ ਚੱਲਿਆ ਖੁਸ਼ ਬਾਰਿਸ਼ ਵਾਲਾ ਮੌਸਮ ਦੇਖ ਕੇ, ਕਿਉਂਕਿ ਪਹਿਲਾਂ ਬਹੁਤ ਜ਼ਿਆਦਾ ਧੁੱਪ ਨਿਕਲੀ ਹੋਈ ਸੀ। ਹੁਣ ਕਹਿੰਦਾ ਮੰਮਾ ਬਾਰਿਸ਼ ਆ ਗਈ। ਤੇ ਇਹਦੀ ਭੂਆ ਦੀ ਕੁੜੀ ਆਈ ਹੋਈ ਆ ਨੂਰ, ਤੇ ਇਹ ਉਹਦੇ ਨਾਲ ਖੇਡਦਾ ਪਿਆ ਵਾ। ਕਹਿੰਦਾ ਮੈਂ ਨੂਰ ਨਾਲ ਖੇਡਦਾ। ਤੇ ਕੁਲਵੀਰ ਦੇ ਪਾਪਾ ਵੀ ਬਾਰਿਸ਼ ਦਾ ਮੌਸਮ ਜਿਹਾ ਦੇਖ ਕੇ ਤੇ ਅੰਦਰ ਨੂੰ ਭੱਜੇ ਆਉਂਦੇ। ਪਹਿਲਾਂ ਤਾਂ ਬਾਹਰ ਕੰਮ ਕਰਦੇ ਸੀ, ਹੁਣ ਇਹਨਾਂ ਨੂੰ ਐਂ ਲੱਗਾ ਕਿ ਮੀਂਹ ਆਉਣ ਵਾਲਾ, ਦਵਾ ਦਵ ਜਾ ਕੇ ਅੰਦਰ ਬੈਠ ਜਾਈਏ। ਤੇ ਸਾਬਣ ਫੜਾ ਤਾ ਇਹਨਾਂ ਨੇ ਮੈਨੂੰ, ਕਹਿੰਦੇ ਰੱਖ ਦੋ ਕਿਉਂਕਿ ਬਾਰਿਸ਼ 'ਚ ਬਾਹਰ ਖੁਰ ਜੂਗਾ। ਤੇ ਹੁਣ ਅਸੀਂ ਖੜ ਕੇ ਗੱਲਾਂ ਬਾਤਾਂ ਕਰ ਰਹੇ ਹਾਂ ਤੁਹਾਡੇ ਨਾਲ। ਕੁਲਵੀਰ ਦੇ ਪਾਪਾ ਮੈਨੂੰ ਕਹੀ ਜਾ ਰਹੇ ਆ, ਕਹਿੰਦੇ ਕਿ ਮੀਂਹ ਵਾਲਾ ਮੌਸਮ ਆ ਗਿਆ, ਫਟਾਫਟ ਆਪਦੇ ਸਾਰੇ ਕੰਮ ਖਤਮ ਕਰ ਲਾ। ਮੈਂ ਕਿਹਾ ਕੋਈ ਗੱਲ ਨਹੀਂ, ਇਹ ਕਿਹੜਾ ਸਿਆਲ ਦਾ ਮੀਂਹ ਆ ਜਿਹੜੀ ਠੰਡ ਹੋ ਜੂਗੀ, ਗਰਮੀ ਦਾ ਮੀਂਹ ਵਧੀਆ ਗੱਲ ਆ, ਮੀਂਹ 'ਚ ਨਹਾਵਾਂਗੇ ਨਾਲੇ ਕੰਮ ਕਰਾਂਗੇ ਨਾ। ਕਿਉਂਕਿ ਉਹ ਕੁਲਵੀਰ ਥੱਲੇ ਪਿਆ ਸਾਡਾ, ਉਹਨੂੰ ਦਿਖਾਈ ਜਾ ਰਿਹਾ, ਕਹਿੰਦੇ ਕਿ ਕੁਲਵੀਰ ਨੂੰ ਉਠਾ ਲਾ, ਥੱਲੇ ਪਿਆ ਵਾ ਮੀਂਹ 'ਚ। ਮੈਂ ਕਿਹਾ ਕੋਈ ਗੱਲ ਨਹੀਂ, ਬੱਚੇ ਇਕੱਠੇ ਹੋਏ ਆ, ਖੇਡ ਲੈਣ ਦੋ, ਬਾਅਦ 'ਚ ਨਹਾ ਕੇ ਕੱਪੜੇ ਬਦਲ ਦਾਂਗੇ, ਕਿਉਂਕਿ ਬੱਚਿਆਂ ਦਾ ਜੀ ਕਰਦਾ ਨਾ ਮੀਂਹ ਦੇ ਬਾਰਿਸ਼ ਦੇ ਵਿੱਚ ਨਹਾਉਣ ਨੂੰ ਬਚਪਨ ਦੇ ਵਿੱਚ। ਤੇ ਹੁਣ ਮੈਂ ਕੁਲਵੀਰ ਦੇ ਪਾਪਾ ਨੂੰ ਫੋਨ ਫੜਾਤਾ, ਮੈਂ ਕਿਹਾ ਤੁਸੀਂ ਕਰੋ ਗੱਲਾਂ ਬਾਤਾਂ। ਤਾਂ ਇਹ ਕਹਿ ਰਹੇ ਆ ਕਿ ਮੈਂ ਕੀ ਬੋਲਾਂ, ਤੂੰ ਦੱਸ। ਮੈਂ ਕਿਹਾ ਕੋਈ ਗੱਲ, ਮੈਂ ਕੀ ਦੱਸਾਂ ਤੁਹਾਨੂੰ, ਮੈਨੂੰ ਹੁਣ ਇਹ ਕਹੀ ਜਾ ਰਹੇ ਕਿ ਤੂੰ ਵੀ ਬੱਚਿਆਂ ਨਾਲ ਬੱਚੀ ਬਣੀ ਫਿਰਦੀ ਆ। ਮੈਨੂੰ ਆਏਂ ਆ ਵੀ ਇਹ ਸੱਟ ਨਾ ਮਰਾ ਲੈਣ ਬੱਚੇ ਕਿਤੇ, ਤੇ ਮੈਂ ਇਹਨਾਂ ਦਾ ਖਿਆਲ ਰੱਖਾਂ ਤੇ ਇਹਨਾਂ ਦੇ ਨਾਲ ਨਾਲ ਹੀ ਮੀਂਹ ਦੇ ਵਿੱਚ ਮੈਂ ਨਹਾਈ ਜਾ ਰਹੀ ਹਾਂ। ਤੇ ਕੁਲਵੀਰ ਦੇ ਪਾਪਾ ਸਾਨੂੰ ਵਾਰ-ਵਾਰ ਆਵਾਜ਼ਾਂ ਦੇਈ ਜਾ ਰਹੇ, ਆ ਜਾਓ, ਆ ਜਾਓ, ਆ ਜਾਓ, ਨਾ ਮੀਂਹ 'ਚ ਭਿੱਜੋ, ਤੇ ਅਸੀਂ ਹਟਦੇ ਨਹੀਂ ਭਿੱਜਣੋਂ। ਇਹਨਾਂ ਨੂੰ ਬਾਰਿਸ਼ ਤੋਂ ਬੜਾ ਡਰ ਲੱਗਦਾ ਵਾ ਤੇ ਸਾਨੂੰ ਮਜ਼ਾ ਆ ਰਿਹਾ ਮੀਂਹ 'ਚ ਨਹਾਉਣ ਦਾ। ਤੇ ਇਹ ਬੋਲੀ ਜਾ ਰਹੇ ਆ ਸਾਨੂੰ, ਕਹਿੰਦੇ ਕਿ ਤੁਸੀਂ ਨਾ ਨਹਾਓ। ਹੁਣ ਮੈਂ ਕੁਲਵੀਰ ਦੇ, ਮੈਂ ਕਿਹਾ ਸਾਈਕਲ ਵਗੈਰਾ ਕੁਲਵੀਰ ਦੇ ਅੰਦਰ ਰੱਖਦਾ ਹਾਂ ਤੇ ਬੱਚੇ ਪਿੱਛੇ ਡਾਂਸ ਕਰੀ ਜਾ ਰਹੇ ਆ ਤੇ ਮੈਂ ਇਹਨਾਂ ਦੇ ਖਿਡੌਣੇ ਚੱਕ ਕੇ ਬਾਰਿਸ਼ ਤੋਂ ਬਚਾਈ ਜਾ ਰਹੀ ਹਾਂ ਵੀ ਜੰਗਾਲ ਲੱਗ ਜੂ ਇਹਨਾਂ ਦੇ ਖਿਡੌਣਿਆਂ ਨੂੰ ਬਾਰਿਸ਼ ਦੇ ਵਿੱਚ। ਤੇ ਇਹ ਦੇਖੋ ਇਹਨਾਂ ਦਾ ਡਾਂਸ ਦਿਖਾਉਣੀ ਹੁਣ ਮੈਂ ਤੁਹਾਨੂੰ। ਲਓ, ਪਤਲੀ ਕਮਰੀਆ ਮੇਰੀ ਮੋਏ ਮੋਏ ਮੋਏ। ਲਓ ਜੀ, ਡਾਂਸ ਦੇਖ ਲਓ, ਬਾਰਿਸ਼ ਦੇ ਵਿੱਚ ਤੁਹਾਡਾ ਐਂਟਰਟੇਨਮੈਂਟ ਹੋ ਰਿਹਾ ਵਾ। ਤੇ ਬਾਰਿਸ਼ ਕਾਫੀ ਜ਼ਿਆਦਾ ਆ ਰਹੀ ਆ ਹਨਾ, ਬੱਦਲ ਵੀ ਕਾਫੀ ਜ਼ਿਆਦਾ ਹੋ ਚੁੱਕੇ ਆ ਤੇ ਬੱਚਿਆਂ ਨੇ ਵੀ ਰੌਣਕਾਂ ਲਾਈਆਂ ਹੋਈਆਂ ਨੇ, ਨਾਲ ਹੀ ਮੀਂਹ ਤੇ ਨਾਲ ਹੀ ਹਨੇਰੀ। ਤੇ ਵਧੀਆ ਮੌਸਮ ਸੋਹਣਾ ਸੋਹਣਾ ਜਿਹਾ ਹੋ ਗਿਆ ਹਨਾ, ਬਾਰਿਸ਼ ਨੂੰ ਇੰਜੋਏ ਕਰਨ। ਗਰਮੀ ਦੇ ਵਿੱਚ ਤਾਂ ਬਾਰਿਸ਼ ਵਧੀਆ ਲੱਗਦੀ ਆ। ਚਲੋ ਜੀ, ਹੋਰ ਦੱਸੋ ਤੁਸੀਂ, ਕੀ ਹਾਲ ਚਾਲ ਹੈ ਤੁਹਾਡਾ ਦੋਸਤੋ, ਕੀ ਕਰਦੇ ਹੋ? ਤੇ ਸਾਡੀਆਂ ਵੀਡੀਓਜ਼ ਦੇ ਉੱਤੇ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ ਤੇ ਦੱਬ ਕੇ ਸ਼ੇਅਰ ਕਰਿਆ ਕਰੋ ਹਨਾ। ਤੇ ਕੁਲਵੀਰ ਦੇ ਪਾਪਾ ਮੈਨੂੰ ਕਹਿ ਰਹੇ ਕਿ ਤੂੰ ਤਾਂ ਤਾਂ ਨਹਾਉਂਦੀ ਨਾ ਮੀਂਹ 'ਚ ਨਹਾਉਂਦੀ ਆ ਕਿ ਤੂੰ ਉੱਦਾਂ ਨਹਾਉਂਦੀ ਨਹੀਂ। ਮੈਂ ਕਿਹਾ ਨਹੀਂ, ਉੱਦਾਂ ਤਾਂ ਮੈਂ ਦੋ ਤਿੰਨ ਵਾਰੀ ਦਿਨ 'ਚ ਨਹਾ ਲੈਂਦੀ, ਕਿਹੜਾ ਸਰਦੀ ਆ ਵੀ ਜਿਹੜਾ ਨਹੀਂ ਨਹਾਉਣਾ। ਗਰਮੀ 'ਚ ਤਾਂ ਮੋਸਟਲੀ ਸਾਰੇ ਹੀ ਨਹਾ ਲੈਂਦੇ ਆ ਨਾ। ਤਾਂ ਇੱਕ ਦਿਨ ਦੀ ਗੱਲ ਆ ਕੁਲਬੀਰ ਹੁਣਾਂ ਨੂੰ, ਹੁਣ ਸਾਡਾ ਧਿਆਨ ਕੁਲਬੀਰ 'ਚ ਹੀ ਆ, ਕਿਉਂਕਿ ਕੁਲਬੀਰ ਬਾਰ-ਬਾਰ ਬਾਰਿਸ਼ ਦੇ ਵਿੱਚ ਭੱਜਾ ਫਿਰਦਾ ਵਾ, ਸਾਨੂੰ ਏਦਾਂ ਕਿ ਉਹ ਸੱਟ ਨਾ ਮਰਾ ਲਏ ਨਾ। ਤੇ ਬਾਰਿਸ਼ ਦੇ ਮੌਸਮ ਵਿੱਚ ਅਸੀਂ ਹੁਣ ਬਣਾਉਣ ਲੱਗੇ ਆਂ ਫਰੈਂਚ ਫਰਾਈ ਤੇ ਪਕੌੜੇ। ਜੇ ਕਿਸੇ ਨੇ ਖਾਣੇ ਆ ਤੇ ਆ ਜਾਓ ਦੋਸਤੋ, ਅਸੀਂ ਤੁਹਾਨੂੰ ਵੀ ਖਵਾ ਦਿੰਨੇ ਆਂ। ਤੇ ਬਾਅਦ ਵਿੱਚ ਤੁਹਾਨੂੰ ਇੱਕ ਗੱਲ ਸੁਣਾਵਾਂ, ਇੱਕ ਦਿਨ ਮੈਂ ਆਹ ਪਾਊਡਰ ਜਿਹੇ ਵਾਲੀ ਤੇ ਚਾਹ ਪੱਤੀ ਵਾਲੀ ਵੀਡੀਓ ਵੇਖ ਲਈ ਤੇ ਕਹਿੰਦੇ ਨਾ ਬਰਤਨ ਥੱਲਿਓਂ ਕਾਲੇ ਹੋਏ ਸਾਫ਼ ਹੋ ਜਾਂਦੇ ਆ ਤੇ ਇਹਦੇ ਨਾਲ। ਤੇ ਮੈਂ ਕਿਹਾ ਵੀ ਚਲੋ ਮੈਂ ਐਕਸਪੈਰੀਮੈਂਟ ਕਰਦੀ ਆਂ ਤੇ ਟੋਟਲੀ ਐਕਸਪੈਰੀਮੈਂਟ ਮੇਰਾ ਫੇਲ ਰਿਹਾ। ਤੇ ਜਿਹਨੂੰ ਪਾਊਡਰ ਵਾਲੇ ਖਾਲੀ ਡੱਬੇ ਨੂੰ ਦੇਖ ਦੇਖ ਕੇ ਕੁਲਬੀਰ ਦੇ ਪਾਪਾ ਹਾਲੇ ਤੱਕ ਮੈਨੂੰ ਤਾਨੇ ਮਿਹਣੇ ਮਾਰਦੇ, ਕਹਿੰਦੇ ਤੂੰ ਪਾਊਡਰ ਦਾ ਡੱਬਾ ਖਾਲੀ ਕਰਤਾ, ਤੇਰਾ ਬਰਤਨ ਤਾਂ ਥੱਲਿਓਂ ਸਾਫ਼ ਨਹੀਂ ਹੋਇਆ, ਨੀਚਿਓਂ ਕਾਲਾ ਕਾਫੀ ਹੋਇਆ ਪਿਆ ਸੀ। ਮੈਂ ਕਿਹਾ ਮੈਂ ਤਾਂ ਵੀਡੀਓ ਦੇਖੀ ਸੀ ਚਾਹ ਪੱਤੀ ਤੇ ਪਾਊਡਰ ਵਾਲੀ, ਤਾਂ ਪਾਤਾ। ਤੇ ਹੁਣ ਮੈਂ ਕੁਲਵੀਰ ਦੇ ਨਾਲ ਬਾਰਿਸ਼ ਦੇ ਵਿੱਚ ਨਹਾ ਰਹੀ ਹਾਂ। ਮੇਰਾ ਦਿਲ ਕਰਦਾ ਕਿ ਮੈਂ ਨਹਾ ਲਾਂ ਬੱਚਿਆਂ ਨਾਲ, ਤੇ ਕੁਲਵੀਰ ਦੇ ਪਾਪਾ ਮੈਨੂੰ ਕਹਿ ਰਹੇ ਕਿ ਤੂੰ ਨਾ ਭਿੱਜ, ਬਿਮਾਰ ਹੋਣਾ। ਮੈਂ ਕਿਹਾ ਏਦਾਂ ਬਾਹਰ ਗਰਮੀ ਦੀ ਬਾਰਿਸ਼ ਵਿੱਚ ਕੌਣ ਬਿਮਾਰ ਹੋ ਜਾਊਗਾ, ਨਹੀਂ ਹੁੰਦੇ ਬਿਮਾਰ। ਤੇ ਬਾਰਿਸ਼ ਕਾਫੀ ਜ਼ਿਆਦਾ ਤੇਜ਼ ਹੋ ਗਈ, ਸਿਰ ਦੇ ਵਿੱਚ ਕਣੀਆਂ ਏਦਾਂ ਵੱਜਦੀਆਂ ਜਿੱਦਾਂ ਵੱਟੇ ਵੱਜਦੇ ਹੁੰਦੇ ਜ਼ੋਰ ਜ਼ੋਰ ਦੀ। ਬੱਚੇ ਪਤਾ ਨਹੀਂ ਕਿੱਦਾਂ ਨਹਾਈ ਜਾ ਰਹੇ, ਸ਼ਾਇਦ ਇਹਨਾਂ ਨੂੰ ਪਰਵਾਹ ਹੀ ਨਹੀਂ ਬਚਪਨ ਕਰਕੇ ਨਾ। ਤੇ ਮੈਨੂੰ ਤਾਂ ਏਦਾਂ ਫੀਲ ਹੁੰਦਾ ਕਿ ਜ਼ੋਰ ਜ਼ੋਰ ਦੀ ਮੀਂਹ ਲੱਗੀ ਜਾ ਰਿਹਾ ਉੱਪਰ, ਹਨਾ। ਤੇ ਬਾਰਿਸ਼ ਵਧੀਆ, ਬਾਰਿਸ਼ ਨੂੰ ਨਹਾਉਣਾ ਵੀ ਵਧੀਆ ਲੱਗਦਾ, ਬਾਰਿਸ਼ ਦਾ ਮੌਸਮ ਵੀ ਵਧੀਆ ਲੱਗਦਾ ਵਾ। ਤੇ ਬਾਅਦ ਵਿੱਚ ਅਸੀਂ ਕੀ ਕੀਤਾ, ਅਸੀਂ ਬਾਰਿਸ਼ ਦੇ ਵਿੱਚ ਨਹਾ ਕੇ ਤੇ ਬਾਅਦ ਵਿੱਚ ਅਸੀਂ ਉਹ ਕੁਲਬੀਰ ਨੂੰ ਆਵਾਜ਼ਾਂ ਮਾਰੀ ਜਾ ਰਹੇ ਸੀਗੇ ਕਿ ਅਸੀਂ ਕਿਹਾ ਵੀ ਕੁਲਬੀਰ ਆ ਜਾ, ਆ ਜਾ, ਆ ਜਾ। ਕੁਲਬੀਰ ਕਹਿੰਦਾ, ਮੰਮਾ ਹਜੇ 5 ਘੰਟੇ ਮੈਂ ਹੋਰ ਨਹਾਉਣਾ ਵਾ, ਮੈਨੂੰ ਨਾ ਰੋਕੋ। ਮੈਂ ਕਿਹਾ 5 ਘੰਟੇ ਤਾਂ ਬਾਰਿਸ਼ ਵੀ ਨਹੀਂ ਬਰਦਾਸ਼ਤ ਹੋਣੀ, ਅੱਧੇ ਘੰਟੇ ਘੰਟੇ ਵਿੱਚ ਬਾਰਿਸ਼ ਬੰਦ ਹੋ ਜੇ ਤੇ ਵਧੀਆ ਗੱਲ ਆ। ਤੇ ਬਾਅਦ ਵਿੱਚ ਅਸੀਂ ਹੁਣ ਫੇਰ ਦੁਬਾਰਾ ਕੁਲਬੀਰ ਤੇ ਮੈਂ ਨਹਾਉਣ ਗਏ। ਚਲੋ ਕੁਲਬੀਰ ਹੁਣ ਮੰਮਾ ਮੰਮਾ ਕਰੀ ਜਾ ਰਿਹਾ ਵਿੱਚ ਹੀ ਮੈਨੂੰ, ਤੇ ਕੁਲਬੀਰ ਨੂੰ ਮੈਂ ਕਿਹਾ ਵੀ ਰੁਕ ਜਾ। ਤੇ ਹਾਂ, ਸਾਡੀ ਨੂਰ ਆ ਗਈ ਆ। ਇਹ ਕਹਿੰਦੀ ਕਿ ਕੁੱਤੀ ਵੀ ਮੀਂਹ ਦੇ ਵਿੱਚ ਨਹਾਉਣ ਦੇ ਲਈ ਆ ਗਈ ਆ। ਮੈਂ ਕਿਹਾ ਨੂਰ, ਕੌਣ ਨਹਾਉਣ ਆਇਆ ਮੀਂਹ ਦੇ ਵਿੱਚ? ਕਹਿੰਦੀ ਮਾਮੀ, ਨਾਲ ਹੀ ਕੁੱਤੀ ਵੀ ਨਹਾਉਣ ਲਈ ਮੀਂਹ ਦੇ ਵਿੱਚ ਆ ਗਈ ਆ। ਮੈਂ ਕਿਹਾ ਚੱਲ ਠੀਕ ਹੈ। ਤੇ ਇਹਦੀ ਮੰਮੀ ਭਲਾ ਇਹਨੂੰ ਝਿੜਕੇ ਗਈ ਨੂੰ ਵੀ ਤੂੰ ਕਿਉਂ ਗਈ ਸੀਗੀ ਮੀਂਹ 'ਚ ਨਹਾਉਣ।